ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੋਟਾਪਾ ਘੱਟ ਕਰਨਾ ਹੈ ਤਾਂ ਕਰੋ ਗੌਰ ਇਹਨਾਂ ਗੱਲਾਂ ਤੇ। ਰੁਝੇਵੇਂ ਭਰੀ ਜ਼ਿੰਦਗੀ ਵਿੱਚ ਖਾਣ ਪੀਣ ਦੇ ਢੰਗ ਕਾਰਨ ਮੋਟਾਪਾ ਇੱਕ ਆਮ ਸਮੱਸਿਆ ਬਣ ਗਈ ਹੈ। ਲੋਕ ਭਾਰ ਘਟਾਉਣ ਵਾਲੀ ਉਲਝਣ ਤੋਂ ਬਹੁਤ ਪਰੇਸ਼ਾਨ ਹਨ ਅਤੇ ਉਹਨਾਂ ਲਈ ਮੋਟਾਪੇ ਨੂੰ ਘਟਾਉਣਾ ਸਭ ਤੋਂ ਵੱਡੀ ਚੁਣੌਤੀ ਲੱਗਦੀ ਹੈ। ਬਹੁਤ ਲੋਕਾਂ ਵੱਲੋਂ ਮੋਟਾਪਾ ਘਟਾਉਣ ਲਈ ਅਜਿਹੀ ਸਲਾਹ ਦਿੱਤੀ ਜਾਂਦੀ ਹੈ ਜੋ ਜਾਂ ਤਾਂ ਕੰਮ ਨਹੀਂ ਕਰਦੀ ਜਾਂ ਸਾਡੀ ਸਿਹਤ ਲਈ ਹਾਨੀਕਾਰਕ ਹੁੰਦੀ ਹੈ। ਮੋਟਾਪਾ ਕਿਵੇਂ ਘਟਾਇਆ ਜਾ ਸਕਦਾ ਹੈ ਜਾਂ ਇਸ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਇਹ ਜਾਣਨ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਭਾਰ ਵਧਣ ਦੇ ਮੁੱਖ ਕਾਰਨ ਕੀ ਹਨ, ਜੋ ਕਾਰਨ ਆਮ ਤੌਰ ਤੇ ਦੇਖਣ 'ਚ ਮਿਲਦੇ ਹਨ, ਜਿਵੇਂ ਕਿ ਵਾਰ-ਵਾਰ ਖਾਣਾ ਖਾਣ ਦਾ, ਖਾਣ ਦਾ ਨਿਸ਼ਚਿਤ ਸਮਾਂ ਨਾ ਹੋਣਾ, ਜ਼ਿਆਦਾ ਤਲੇ ਹੋਏ ਭੋਜਨ ਖਾਣਾ, ਕਸਰਤ ਜਾਂ ਸਰੀਰਕ ਕੰਮ ਨਾ ਕਰਨਾ, ਘੱਟ ਜਾਂ ਬਹੁਤ ਜ਼ਿਆਦਾ ਸੌਣਾ, ਦਵਾਈਆਂ ਦੀ ਜ਼ਿਆਦਾ ਵਰਤੋਂ, ਜੈਨੇਟਿਕ ਕਾਰਨ ਅਤੇ ਮਾੜੀ ਜੀਵਨ ਸ਼ੈਲੀ ਆਦਿ ਹੋ ਸਕਦੇ ਹਨ। ਤਾਂ ਆਓ ਜਾਣਦੇ ਹਾਂ ਕੁਝ ਅਜਿਹੀਆਂ ਆਦਤਾਂ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣਾ ਭਾਰ ਘਟਾ ਸਕਦੇ ਹੋ। ਨੰਬਰ ਇੱਕ, ਸਵੇਰੇ ਉੱਠਦੇ ਹੀ ਗਰਮ ਪਾਣੀ ਪੀਓ। ਪਾਣੀ ਵਿੱਚ ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣ ਨਾਲ ਵੀ ਫਾਇਦਾ ਹੁੰਦਾ ਹੈ। ਜੇ ਸ਼ੂਗਰ ਦੀ ਸਮੱਸਿਆ ਹੈ ਜਾਂ ਨਿੰਬੂ ਤੋਂ ਅਲਰਜੀ ਹੈ ਤਾਂ ਇਕੱਲਾ ਗਰਮ ਪਾਣੀ ਹੀ ਪੀਓ, ਨਹੀਂ ਤਾਂ ਆਪਣੇ ਡਾਕਟਰ ਤੋਂ ਇਸ ਬਾਰੇ ਸਲਾਹ ਲੈ ਲਵੋ। ਨੰਬਰ ਦੋ, ਸਵੇਰੇ ਸ਼ਾਮ ਯੋਗਾ ਕਰੋ। ਜੇਕਰ ਯੋਗ ਮੁਦਰਾਵਾਂ ਕਰਨ 'ਚ ਕੋਈ ਪਰੇਸ਼ਾਨੀ ਹੈ ਤਾਂ ਬੇਆਰਾਮੀ ਆਉਂਦੀ ਹੈ ਤਾਂ ਕਿਸੇ ਤਜਰਬੇਕਾਰ ਅਧਿਆਪਕ ਦੀ ਨਿਗਰਾਨੀ ਹੇਠ ਇਹ ਕਿਰਿਆਵਾਂ ਕਰ ਸਕਦੇ ਹੋ। ਨੰਬਰ ਤਿੰਨ, ਸਵੇਰੇ ਸਵੇਰੇ ਕਸਰਤ ਕਰਨੀ ਸ਼ੁਰੂ ਕਰੋ। ਕਸਰਤ ਸਾਡੀ ਮਾਨਸਿਕ ਅਤੇ ਸਰੀਰਕ ਸਿਹਤ ਲਈ ਬਹੁਤ ਫਾਇਦੇਮੰਦ ਹੋਣ ਦੇ ਨਾਲ ਨਾਲ ਸਰੀਰ ਨੂੰ ਊਰਜਾ ਪ੍ਰਦਾਨ ਕਰਦੀ ਹੈ। ਅੱਜ ਕੱਲ੍ਹ ਸਾਡੀ ਅਜਿਹੀ ਜੀਵਨ ਸ਼ੈਲੀ ਬਣ ਗਈ ਹੈ ਕਿ ਸਾਡੀ ਸਰੀਰਕ ਗਤੀਸ਼ੀਲਤਾ ਘੱਟ ਰਹੀ ਹੈ। ਅਜਿਹੀ ਸਥਿਤੀ ਵਿੱਚ ਸਾਨੂੰ ਭਾਰ ਘਟਾਉਣ ਅਤੇ ਸਰੀਰ ਨੂੰ ਸ਼ੇਪ ਵਿੱਚ ਲਿਆਉਣ ਲਈ ਗਤੀਸ਼ੀਲ ਹੋਣਾ ਪਵੇਗਾ। ਬਹੁਤ ਸਾਰੇ ਲੋਕ ਸ਼ੁਰੂ 'ਚ ਜੋਸ਼ 'ਚ ਆ ਕੇ ਜ਼ਿਆਦਾ ਕਸਰਤ ਕਰਦੇ ਹਨ। ਅਜਿਹਾ ਕਦੇ ਵੀ ਨਾ ਕਰੋ। ਆਪਣੀ ਕਾਬਲੀਅਤ ਅਤੇ ਸਰੀਰਕ ਸਮਰੱਥਾ ਅਨੁਸਾਰ ਹੀ ਕਸਰਤ ਕਰੋ। ਸ਼ੁਰੂ ਵਿੱਚ ਕਸਰਤ ਕਰਨ ਦਾ ਸਮਾਂ ਘੱਟ ਰੱਖੋ, ਪਰ ਸਮਾਂ ਪਾ ਕੇ ਇਸ ਨੂੰ ਹੌਲੀ-ਹੌਲੀ ਵਧਾ ਦਿਓ। ਨੰਬਰ ਚਾਰ, ਕੁਝ ਲੋਕ ਸਵੇਰ ਦਾ ਭੋਜਨ ਭਾਰੀ ਅਤੇ ਮਸਾਲੇਦਾਰ ਖਾਂਦੇ ਹਨ, ਜਦ ਕਿ ਸਵੇਰੇ ਹਲਕਾ ਪਚਣ ਵਾਲਾ ਅਤੇ ਪੌਸ਼ਟਿਕ ਭੋਜਨ ਹੀ ਖਾਣਾ ਚਾਹੀਦਾ ਹੈ। ਨੰਬਰ ਪੰਜ, ਪਾਣੀ ਸਰੀਰ ਲਈ ਸਭ ਤੋਂ ਜ਼ਰੂਰੀ ਤੱਤ ਹੈ, ਇਸ ਲਈ ਵੱਧ ਤੋਂ ਵੱਧ ਪਾਣੀ ਪੀਓ। ਦਿਨ ਭਰ 'ਚ ਤਿੰਨ ਚਾਰ ਲੀਟਰ ਪਾਣੀ ਪੀਣਾ ਯਕੀਨੀ ਬਣਾਓ। ਨੰਬਰ ਛੇ, ਚਾਹ ਨਾ ਪੀਓ ਜਾਂ ਘੱਟ ਪੀਓ। ਇਸ ਦੀ ਜਗ੍ਹਾ ਤੁਸੀਂ ਦਿਨ ਵਿੱਚ ਦੋ ਤਿੰਨ ਵਾਰ ਗ੍ਰੀਨ ਟੀ ਪੀ ਸਕਦੇ ਹੋ। ਮਿੱਠੇ ਅਤੇ ਤਲੇ ਹੋਏ ਭੋਜਨ ਤੋਂ ਦੂਰੀ ਬਣਾ ਕੇ ਰੱਖੋ।
ਨੰਬਰ ਸੱਤ, ਖੰਡ ਦਾ ਸੇਵਨ ਨਾ ਕਰੋ। ਜਿੰਨਾ ਸੰਭਵ ਹੋ ਸਕੇ ਖੰਡ ਨੂੰ ਘਟਾਓ। ਹੋ ਸਕਦਾ ਹੈ ਕਿ ਤੁਸੀਂ ਇੱਕ ਵਾਰ ਵਿੱਚ ਖੰਡ ਨਹੀਂ ਛੱਡ ਸਕਦੇ, ਪਰ ਹੌਲੀ-ਹੌਲੀ ਤੁਸੀਂ ਖੰਡ ਖਾਣਾ ਛੱਡ ਸਕਦੇ ਹੋ। ਖੰਡ ਦਾ ਜ਼ਿਆਦਾ ਸੇਵਨ ਸਰੀਰ ਲਈ ਹਾਨੀਕਾਰਕ ਹੈ। ਖੰਡ ਦੀ ਬਜਾਏ ਗੁੜ ਦੀ ਵਰਤੋਂ ਕਰੋ। ਤੁਸੀਂ ਸ਼ਹਿਦ ਨੂੰ ਵੀ ਮਿੱਠੇ ਦੇ ਰੂਪ ਵਿੱਚ ਵਰਤ ਸਕਦੇ ਹੋ, ਜੋ ਭਾਰ ਘਟਾਉਣ ਵਿੱਚ ਬਹੁਤ ਫਾਇਦੇਮੰਦ ਹੁੰਦਾ ਹੈ। ਹਮੇਸ਼ਾ ਸ਼ੁੱਧ ਸ਼ਹਿਦ ਦਾ ਹੀ ਇਸਤੇਮਾਲ ਕਰੋ। ਨੰਬਰ ਅੱਠ, ਕਈ ਲੋਕ ਵਾਰ-ਵਾਰ ਕੁਝ ਨਾ ਕੁਝ ਖਾਂਦੇ ਰਹਿੰਦੇ ਹਨ। ਇਸ ਤਰ੍ਹਾਂ ਨਾ ਕਰੋ। ਵਾਰ-ਵਾਰ ਨਾ ਖਾਓ, ਭੁੱਖ ਲੱਗਣ ਤੇ ਹੀ ਖਾਓ। ਭੋਜਨ ਖਾਣ ਦੇ ਨਿਸ਼ਚਿਤ ਸਮੇਂ ਨੂੰ ਯਕੀਨੀ ਬਣਾਓ। ਨੰਬਰ ਨੌ, ਚਰਬੀ ਵਾਲੇ ਭੋਜਨ ਦੀ ਵਰਤੋਂ ਘੱਟ ਕਰੋ। ਜੰਕ ਫੂਡ ਦੀ ਵਰਤੋਂ ਨਾ ਕਰੋ। ਮੌਸਮ ਅਨੁਸਾਰ ਹਰੀਆਂ ਪੱਤੇਦਾਰ ਸਬਜ਼ੀਆਂ ਅਤੇ ਫਲਾਂ ਦੀ ਵੱਧ ਤੋਂ ਵੱਧ ਵਰਤੋਂ ਕਰੋ। ਪੁੰਗਰੇ ਹੋਏ ਅਨਾਜ ਨੂੰ ਵੀ ਸਲਾਦ ਦੇ ਰੂਪ ਵਿੱਚ ਵਰਤ ਸਕਦੇ ਹੋ। ਨੰਬਰ ਦਸ, ਜਦੋਂ ਵੀ ਤੁਸੀਂ ਟੈਨਸ਼ਨ ਜਾਂ ਗੁੱਸੇ ਵਿੱਚ ਹੋਵੋ ਤਾਂ ਖਾਣਾ ਨਾ ਖਾਓ, ਕਿਉਂਕਿ ਟੈਨਸ਼ਨ ਜਾਂ ਗੁੱਸੇ ਵਿੱਚ ਤੁਸੀਂ ਭੋਜਨ ਜ਼ਿਆਦਾ ਖਾਂਦੇ ਹੋ, ਜਿਸ ਕਾਰਨ ਪੇਟ ਵਿੱਚ ਗਿਆ ਭੋਜਨ ਪਚਦਾ ਘੱਟ ਤੇ ਸੜਦਾ ਜ਼ਿਆਦਾ ਹੈ, ਜੋ ਸਰੀਰ ਵਿੱਚ ਚਰਬੀ ਨੂੰ ਵਧਾਉਣ 'ਚ ਮਦਦ ਕਰਦਾ ਹੈ। ਨੰਬਰ ਗਿਆਰਾਂ, ਕੁਝ ਲੋਕ ਭਾਰ ਘਟਾਉਣ ਲਈ ਖਾਣ ਪੀਣ ਤੋਂ ਦੂਰੀ ਬਣਾ ਲੈਂਦੇ ਨੇ। ਉਹ ਇੰਨਾ ਘੱਟ ਖਾਣਾ ਖਾਂਦੇ ਨੇ ਕਿ ਕਈ ਵਾਰ ਪੇਟ ਵੀ ਨਹੀਂ ਭਰਦਾ, ਜਿਸ ਨਾਲ ਸਰੀਰਕ ਕਮਜ਼ੋਰੀ ਵੀ ਆ ਜਾਂਦੀ ਹੈ। ਜੇਕਰ ਤੁਸੀਂ ਪੇਟ ਭਰ ਕੇ ਭੋਜਨ ਨਹੀਂ ਖਾਂਦੇ ਤਾਂ ਭੁੱਖੇ ਰਹਿਣ ਲੱਗ ਜਾਂਦੇ ਹੋ, ਤਾਂ ਤੁਹਾਡਾ ਭਾਰ ਨਹੀਂ ਘਟੇਗਾ, ਸਗੋਂ ਇਸ ਦੇ ਉਲਟ ਤੁਸੀਂ ਬਿਮਾਰ ਹੋ ਜਾਓਗੇ। ਜੇਕਰ ਤੁਸੀਂ ਲੰਬੇ ਸਮੇਂ ਤੱਕ ਭੁੱਖੇ ਰਹਿੰਦੇ ਹੋ ਤਾਂ ਤੁਹਾਡਾ ਮੈਟਾਬੋਲਿਜ਼ਮ ਕਮਜ਼ੋਰ ਹੋ ਜਾਂਦਾ ਹੈ ਅਤੇ ਇਹ ਠੀਕ ਤਰ੍ਹਾਂ ਕੰਮ ਨਹੀਂ ਕਰਦਾ, ਜਿਸ ਕਾਰਨ ਕੈਲੋਰੀ ਠੀਕ ਤਰ੍ਹਾਂ ਬਰਨ ਨਹੀਂ ਹੁੰਦੀ। ਇਸ ਲਈ ਭੁੱਖੇ ਨਾ ਰਹੋ। ਇੱਦਾਂ ਕਰਨ ਦੀ ਬਜਾਏ ਸਿਹਤਮੰਦ ਅਤੇ ਘੱਟ ਚਰਬੀ ਵਾਲਾ ਚੀਜ਼ਾਂ ਖਾਓ। ਨੰਬਰ ਬਾਰਾਂ, ਜੇ ਤੁਸੀਂ ਛੋਟੀ-ਛੋਟੀ ਬਿਮਾਰੀਆਂ ਵਾਸਤੇ ਵੀ ਦਵਾਈਆਂ ਦੀ ਵਰਤੋਂ ਕਰਦੇ ਹੋ ਤਾਂ ਇਸ ਦੀ ਵਰਤੋਂ ਨੂੰ ਘਟਾਓ। ਖਾਸ ਕਰਕੇ ਮੋਟਾਪਾ ਘੱਟ ਕਰਨ ਲਈ ਕਿਸੇ ਵੀ ਦਵਾਈ ਦੀ ਵਰਤੋਂ ਨਾ ਕਰੋ। ਲੋੜ ਪੈਣ ਤੇ ਹੀ ਆਪਣੇ ਸੰਬੰਧਿਤ ਡਾਕਟਰ ਦੀ ਸਲਾਹ ਨਾਲ ਹੀ ਦਵਾਈ ਲਓ। ਨੰਬਰ ਤੇਰਾਂ, ਖਾਣਾ ਖਾਂਦੇ ਸਮੇਂ ਜਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਾ ਪੀਓ। ਪਾਣੀ ਖਾਣਾ ਖਾਣ ਤੋਂ ਇੱਕ ਦੋ ਘੰਟੇ ਦੇ ਅੰਤਰਾਲ ਦੇ ਬਾਅਦ ਪੀਓ। ਖਾਣਾ ਖਾਂਦੇ ਸਮੇਂ ਖਾਣ ਵਾਲੀ ਬੁਰਕੀ ਨੂੰ ਚੰਗੀ ਤਰ੍ਹਾਂ ਚਬਾ ਚਬਾ ਕੇ ਖਾਓ। ਨੰਬਰ ਚੌਦਾਂ, ਰਾਤ ਨੂੰ ਖਾਣਾ ਖਾਣ ਤੋਂ ਬਾਅਦ ਤੁਰੰਤ ਨਾ ਸੌਵੋ। ਰਾਤ ਦੇ ਖਾਣੇ ਤੋਂ ਬਾਅਦ ਸੈਰ ਕਰੋ। ਰਾਤ ਨੂੰ ਖਾਣਾ ਖਾਣ ਤੋਂ ਦਸ ਪੰਦਰਾਂ ਮਿੰਟ ਬਾਅਦ ਘੱਟੋ ਘੱਟ ਪੰਜ ਸੌ ਕਦਮ ਸੈਰ ਕਰੋ। ਨੰਬਰ ਪੰਦਰਾਂ, ਚੰਗੀ ਤੇ ਗੂੜ੍ਹੀ ਨੀਂਦ ਸੌਵੋ। ਆਮ ਤੌਰ ਤੇ ਨੀਂਦ ਸੱਤ ਅੱਠ ਘੰਟਿਆਂ ਵਿੱਚ ਪੂਰੀ ਹੋ ਜਾਂਦੀ ਹੈ, ਜੋ ਕਿ ਸਾਡੀ ਸਿਹਤ ਅਤੇ ਸਰੀਰ ਲਈ ਬਹੁਤ ਜ਼ਰੂਰੀ ਹੈ। ਪੂਰੀ ਨੀਂਦ ਲੈਣਾ ਵੀ ਮੋਟਾਪੇ ਨੂੰ ਘਟਾਉਣ ਦਾ ਆਸਾਨ ਤਰੀਕਾ ਹੈ, ਪਰ ਜ਼ਿਆਦਾ ਸੌਣਾ ਵੀ ਆਲਸ ਰੋਗ ਅਤੇ ਮੋਟਾਪੇ ਦਾ ਕਾਰਨ ਬਣ ਸਕਦਾ ਹੈ।
ਇਹ ਆਦਤਾਂ ਗ੍ਰਹਿਣ ਕਰਦੇ ਸਮੇਂ ਆਪਣੇ ਆਪ ਤੇ ਪੂਰਾ ਵਿਸ਼ਵਾਸ ਅਤੇ ਧੀਰਜ ਰੱਖੋ। ਸ਼ੁਰੂ ਵਿੱਚ ਤੁਹਾਨੂੰ ਇਹ ਆਦਤਾਂ ਅਪਣਾਉਣ 'ਚ ਮੁਸ਼ਕਲ ਹੋਵੇਗੀ, ਪਰ ਲਗਾਤਾਰ ਅਭਿਆਸ ਕਰਦੇ ਸਮੇਂ ਤੁਹਾਨੂੰ ਇਹਨਾਂ ਦੀ ਆਦਤ ਪੈ ਜਾਵੇਗੀ। ਕੁਝ ਸਮੇਂ ਬਾਅਦ ਤੁਹਾਨੂੰ ਇਸ ਦੇ ਨਤੀਜੇ ਦੇਖਣ ਨੂੰ ਮਿਲ ਜਾਣਗੇ। ਉਮੀਦ ਹੈ ਕਿ ਇਹ ਸੁਝਾਅ ਤੁਹਾਡੇ ਭਾਰ ਨੂੰ ਘਟਾਉਣ ਅਤੇ ਤੁਹਾਨੂੰ ਸਿਹਤਮੰਦ ਰੱਖਣ ਵਿੱਚ ਮਦਦਗਾਰ ਹੋਣਗੇ। ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰੋ ਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇੱਕ ਹੋਰ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦੇ ਹਾਂ ਜੀ ਇਸ ਚੈਨਲ ਤੇ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਦੋਸਤੋ, ਇੱਕ ਗੱਲ ਨੋਟ ਕੀਤੀ ਜਾਵੇ ਕਿ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਕੋਈ ਡਾਕਟਰੀ ਸਲਾਹ ਨਹੀਂ ਹੈ। ਅਗਰ ਤੁਸੀਂ ਕਿਸੇ ਬਿਮਾਰੀ ਦੇ ਨਾਲ ਪ੍ਰਭਾਵਿਤ ਹੋ ਅਤੇ ਇਲਾਜ ਚੱਲ ਰਿਹਾ ਹੈ ਤਾਂ ਆਪਣੀ ਡਾਕਟਰ ਦੀ ਸਲਾਹ ਜ਼ਰੂਰ ਲੈ ਕੇ ਤੁਹਾਨੂੰ ਫਾਇਦਾ ਹੋ ਸਕੇ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ ਤੇ ਪਿਆਰ ਭਰਿਆ ਕਮੈਂਟ ਜ਼ਰੂਰ ਕਰਿਓ। ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਹਨ, ਤੁਸੀਂ ਉਹ ਵੀ ਦੇਖ ਸਕਦੇ ਹੋ। ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਇਹਨਾਂ ਦਾ ਫਾਇਦਾ ਉਠਾ ਸਕਦੇ ਹੋ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਹੋਰ ਵੀਡੀਓਜ਼ ਦਾ ਵੀ ਤੁਸੀਂ ਆਨੰਦ ਲੈ ਸਕੋ ਤੇ ਨਵੀਆਂ ਵੀਡੀਓ ਵੀ ਤੁਹਾਨੂੰ ਪਹੁੰਚ ਸਕਣ। ਇੱਕ ਵਾਰੀ ਫਿਰ ਧੰਨਵਾਦ।